ਗੁੱਜਰਪੁਰਾ, ਨਾਨਕਪੁਰਾ ਤੇ ਨਾਨਕਪੁਰਾ, ਇਹਨਾਂ ਪਿੰਡਾਂ 'ਚ ਜਾ ਕੇ ਆਏ, ਲੋੜਵੰਦਾਂ ਨੂੰ ਸਮਾਨ ਦੇ ਕੇ ਆਏ ਹਾਂ, ਕਿਉਂਕਿ ਅੱਜ ਗਰਦੌਰੀਆਂ ਸ਼ੁਰੂ ਕਰਾਈਆਂ ਤੇ ਸਾਰੇ ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਕਹਿ ਕੇ ਆਏ ਕਿ ਆਪੋ ਆਪਣੀ ਗਰਦੌਰੀ ਕਰਾਓ, ਘਰਾਂ ਦੇ ਜਿਹੜਾ ਨੁਕਸਾਨ ਹੋਇਆ ਉਹਦੀ ਵੀ ਕਰਾਓ, ਜਿਹੜੇ ਪਸ਼ੂ ਤੁਹਾਡੇ ਮਰ ਗਏ ਆ ਉਹਨਾਂ ਦੀ ਵੀ ਕਰਾਓ। ਸਾਹਿਬ ਨੇ ਸਪਸ਼ਟ ਤੌਰ ਤੇ ਕਹਿ ਤਾ ਕਿ 15 ਅਕਤੂਬਰ ਤੱਕ ਜਿਹੜਾ ਆਪਾਂ ਮੁਆਵਜ਼ਾ ਦੇਣਾ। ਔਰ ਅਸੀਂ ਅੱਜ ਸਵੇਰੇ ਮੀਟਿੰਗ ਕੀਤੀ ਸਾਰੇ ਅਫਸਰਾਂ ਨਾਲ, ਜਿਹੜਾ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਰੇ ਜਾਣੇ ਮਤਲਬ ਜਿਹੜਾ ਉਹ ਸਾਨੂੰ ਗਿਰਦਾਵਰੀ ਕਰਕੇ ਦਿਓ, ਸਰਵੇ ਕਰਕੇ ਦਿਓ, ਤਾਂ ਜੋ ਅਸੀਂ ਲੋਕਾਂ ਨੂੰ ਮਤਲਬ ਜਿਹੜੇ ਆ ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਦੇ ਸਕੀਏ। ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਡਾ ਮੁਆਵਜ਼ਾ ਜਿਹੜਾ ਬਣ। ਉਹ ਵਿਰੋਧੀ ਵਿਚਾਰੇ ਆਪ ਹੀ ਵਿਹਲੇ ਤੁਰੇ ਫਿਰਦੇ, ਉਹਨਾਂ ਨੂੰ ਆਪ ਹੀ ਪਾਰਟੀਬਾਜ਼ੀ ਲੱਗਦੀ ਆ। ਅਸੀਂ ਨਹੀਂ ਕਿਸੇ ਨੂੰ ਪੁੱਛਦੇ ਕਿ ਪਾਰਟੀਬਾਜ਼ੀ ਕੌਣ ਹੈ ਕੌਣ ਨਹੀਂ। ਹਰ ਪੀੜ ਤੋਂ ਹੋਣਾ ਚਾਹੀਦਾ ਬੰਦਾ। ਇਸ ਕਰਕੇ ਕੋਈ ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਕੀ ਨਹੀਂ ਕਹਿੰਦੀਆਂ, ਕਹੀ ਜਾਣ, ਉਹਨਾਂ ਦਾ ਕੋਈ ਅਸਰ ਨਹੀਂ। ਦੋ ਨੋਟ ਵੰਡ ਰਹੇ ਹੋ ਤੇ ਤੁਹਾਡੇ ਸਾਹਮਣੇ, ਸਾਡੇ ਕਹਿਣ ਦੀ ਲੋੜ ਨਹੀਂ ਪਈ। ਗਿਆਨੀ ਹਰਪ੍ਰੀਤ ਹੋਣੀ ਜਿਹੜੇ ਦੂਜੇ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੇ ਕਹਿ ਦਿੱਤਾ ਕਿ ਐਸਜੀਪੀਸੀ ਦੇ ਪੈਸੇ ਆ। ਅਸੀਂ ਇਸ ਵੇਲੇ ਨਾਨਕਪੁਰਾ ਥੇ ਪਿੰਡ ਆ, ਵਿਧਾਨ ਸਭਾ ਹਲਕਾ ajnala ਦਾ, ਔਰ ਗੁੱਜਰਪੁਰਾ, ਨਾਨਕਪੁਰਾ ਥੇ ਤੇ ਨਾਨਕਪੁਰਾ, ਇਹਨਾਂ ਪਿੰਡਾਂ 'ਚ ਜਾ ਕੇ ਆਏ, ਲੋੜਵੰਦਾਂ ਨੂੰ ਸਮਾਨ ਦੇ ਕੇ ਆਏ ਹਾਂ, ਜਿਹਨੂੰ ਜਿਹਨੂੰ ਚਾਹੀਦਾ। ਫਸਲਾਂ ਵੇਖ ਕੇ ਆਏ ਆ, ਲੋਕਾਂ ਦਾ ਕੀ ਨੁਕਸਾਨ ਹੋਇਆ, ਕਿਉਂਕਿ ਅੱਜ ਗਰਦੌਰੀਆਂ ਸ਼ੁਰੂ ਕਰਾਈਆਂ ਤੇ ਸਾਰੇ ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਕਹਿ ਕੇ ਆਏ ਕਿ ਆਪੋ ਆਪਣੀ ਗਰਦੌਰੀ ਕਰਾਓ, ਘਰਾਂ ਦੇ ਜਿਹੜਾ ਨੁਕਸਾਨ ਹੋਇਆ ਉਹਦੀ ਵੀ ਕਰਾਓ, ਜਿਹੜੇ ਪਸ਼ੂ ਤੁਹਾਡੇ ਮਰ ਗਏ ਆ ਉਹਨਾਂ ਦੀ ਵੀ ਕਰਾਓ, ਝੋਨਾ ਜਿਹੜਾ ਖਰਾਬ ਹੋਇਆ ਉਹਨਾਂ ਦੀ ਵੀ ਕਰਾਓ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਰਿਆਂ ਨੂੰ ਕਹਿ ਕੇ ਆਏ, ਦੱਸ ਕੇ ਆਏ, ਕਿਉਂਕਿ ਸੀਐਮ ਸਾਹਿਬ ਨੇ ਸਪਸ਼ਟ ਤੌਰ ਤੇ ਕਹਿ ਤਾ ਕਿ 15 ਅਕਤੂਬਰ ਤੱਕ ਜਿਹੜਾ ਆਪਾਂ ਮੁਆਵਜ਼ਾ ਦੇਣਾ। ਔਰ ਅਸੀਂ ਅੱਜ ਸਵੇਰੇ ਮੀਟਿੰਗ ਕੀਤੀ ਸਾਰੇ ਅਫਸਰਾਂ ਨਾਲ, ਸਭ ਨੂੰ ਹਦਾਇਤਾਂ ਕਰਤੀਆਂ ਕਿ ਜਿਹੜਾ 15 ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਰੇ ਜਾਣੇ ਮਤਲਬ ਜਿਹੜਾ ਉਹ ਸਾਨੂੰ ਗਿਰਦਾਵਰੀ ਕਰਕੇ ਦਿਓ, ਸਰਵੇ ਕਰਕੇ ਦਿਓ, ਤਾਂ ਜੋ ਅਸੀਂ ਲੋਕਾਂ ਨੂੰ ਮਤਲਬ ਜਿਹੜੇ ਆ ਉਹਨਾਂ ਦਾ ਮੁਆਵਜ਼ਾ ਜਿਹੜਾ ਉਹ ਦੇ ਸਕੀਏ। ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਡਾ ਮੁਆਵਜ਼ਾ ਜਿਹੜਾ ਬਣ। ਅੱਜ ਗਰਦੌਰੀ ਹੋ ਗਿਆ, 15 ਦਿਨ ਦੇ ਵਿੱਚ ਵਿੱਚ ਸਾਰੇ ਹਲਕੇ ਦੀ ਗਰਦੌਰੀ ਹੋ ਜੂ।
ਠੀਕ ਹੈ।
ਹਾਂ।
ਸਰ, ਕਿਹੜੀ ਸਾਰੇ ਅਫਸਰਾਂ ਨਾਲ ਮੀਟਿੰਗ ਕੀਤੀ ਗਈ ਮਾਰਨਿੰਗ, ਕਿਹੜੇ ਕਿਹੜੇ?
ਅੱਜ ਸਵੇਰੇ ਐਸਡੀਐਮ, ਤਹਿਸੀਲਦਾਰ, ਪਟਵਾਰੀ, ਪੀਡਬਲਯੂਡੀ ਦੇ ਐਸਡੀਓ, ਜੇਈ, ਸਾਰੇ ਮਹਿਕਮੇ ਜਿਨ੍ਹਾਂ ਦੀ ਡਿਊਟੀ ਲੱਗੀ ਆ, ਸਭ ਨੂੰ ਮਤਲਬ ਇਹ ਕਿਹਾ ਗਿਆ ਕਿ ਤੁਸੀਂ ਜਿਹੜਾ ਇਹ ਗਰਦੌਰੀ ਕਰਕੇ ਹਰ ਤਰ੍ਹਾਂ ਦਾ ਸਰਵੇ ਕਰਕੇ ਸਾਨੂੰ ਦਿਓ।
ਕਿੰਨੇ ਦਿਨ ਦਾ ਟਾਈਮ ਦਿੱਤਾ?
15 ਦਿਨ ਦਾ।
ਹਾਂ, 15 ਦਿਨ ਚ। ਇਹਦੇ ਵੀ ਤੂੰ ਕਿਹੜੀ ਪਾਰਟੀ ਦਾ, ਕਿਹੜੀ ਦਾ ਨਹੀਂ। ਉਹ ਵਿਰੋਧੀ ਵਿਚਾਰੇ ਆਪ ਹੀ ਵਿਹਲੇ ਤੁਰੇ ਫਿਰਦੇ, ਉਹਨਾਂ ਨੂੰ ਆਪ ਹੀ ਪਾਰਟੀ ਬਾਜੀ ਲੱਗਦੀ ਆ। ਅਸੀਂ ਨਹੀਂ ਕਿਸੇ ਨੂੰ ਪੁੱਛਦੇ ਕਿ ਪਾਰਟੀ ਬਾਜੀ ਕੌਣ ਹੈ ਕੌਣ ਨਹੀਂ। ਹਰ ਪੀੜਤ ਹੋਣਾ ਚਾਹੀਦਾ ਬੰਦਾ, ਹਰ ਹਰ ਪੀੜਤ ਦਾ ਮੁਆਵਜ਼ਾ ਮਿਲੂਗਾ, ਹਰ ਹਰ ਪੀੜਤ ਨੂੰ ਸਹੂਲਤ ਮਿਲੂਗੀ ਜੋ ਸਰਕਾਰੀ ਤੌਰ ਤੇ ਬਣਦੀ ਹੈ। ਇਸ ਕਰਕੇ ਕੋਈ ਵਿਰੋਧੀ ਪਾਰਟੀਆਂ ਕੀ ਕਹਿੰਦੀਆਂ ਕੀ ਨਹੀਂ ਕਹਿੰਦੀਆਂ, ਕਹੀ ਜਾਣ, ਉਹਨਾਂ ਦਾ ਕੋਈ ਅਸਰ ਨਹੀਂ।
ਸਰ, ਬਾਦਲ ਸਾਹਿਬ ਅਕਸਰ ਨੋਟਾਂ ਦੇ ਨਾਲ ਦੇ ਵਿੱਚ
ਉਹ ਜਿਹੜੇ ਨੋਟ ਵੰਡ ਰਹੇ, ਉਹ ਤੇ ਤੁਹਾਡੇ ਸਾਹਮਣੇ, ਸਾਡੇ ਕਹਿਣ ਦੀ ਲੋੜ ਨਹੀਂ ਪਈ। ਗਿਆਨੀ ਹਰਪ੍ਰੀਤ ਹੋਣੀ ਜਿਹੜੇ ਦੂਜੇ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੇ ਕਹਿ ਦਿੱਤਾ ਕਿ ਐਸਜੀਪੀਸੀ ਦੇ ਪੈਸੇ ਆ। ਚਲੋ ਉਹ ਕੀ ਕਰ ਰਹੇ ਆ ਕੀ ਨਹੀਂ, ਅਸੀਂ ਆਪਣਾ ਕੰਮ ਕਰਦੇ, ਤੁਹਾਡੇ ਸਾਹਮਣੇ ਅਸੀਂ ਤਾਂ ਕੰਮ।
ਸਰ, ਬੀਤੇ ਦਿਨੀ ਉਹਨਾਂ ਦਾ ਬਿਆਨ ਆਇਆ ਕਿ 2027 ਚ ਸਾਡੀ ਸਰਕਾਰ ਬਣਾਓ, ਅਸੀਂ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਪੱਕੇ ਬੰਨ ਬਣਾ ਦਾਂਗੇ।
ਉਹ ਤਾਂ ਉਹ ਗੱਲਾਂ ਕਰਦਾ ਸੁਖਬੀਰ ਬਾਦਲ ਜਿਹੜੀਆਂ ਕਦੀ ਹੋਣੀਆਂ ਨਹੀਂ। ਉਹ ਤਾਂ ਬੜੀਆਂ ਗੱਲਾਂ ਕਰਦਾ, ਪਤਾ ਨਹੀਂ ਕੀ ਕਹਿ ਦਿੰਦਾ ਉਹ, ਛੱਡੋ, ਉਹਦੀ ਗੱਲ ਹੀ ਸੀਰੀਅਸ ਨਹੀਂ ਲੈਣਾ ਚਾਹੀਦਾ।
ਚਲੋ ਜੀ। ਦਵਾਈਆਂ ਵੱਖਰੀਆਂ ਫੜਾ ਦੇ। ਆਹ ਦਵਾਈਆਂ ਜੇ। ਆ ਵੀ ਅਗਲੀਆਂ ਵੀ ਫੜਾ ਪੇਟੀਆਂ ਸਾਰੀਆਂ।
ਇੱਕ ਜਣਾ ਉਧਰੋਂ ਫੜਾਈ ਜਾਓ, ਇੱਕ ਜਣਾ ਉਧਰੋਂ ਫੜਾਈ, ਇੱਧਰੋਂ ਫੜਾਈ ਜਾਓ।
ਆਹ ਰੱਖ ਲਓ।
ਇਹ ਮੱਛਰ ਦੀ ਆ, ਮੱਛਰ ਦੀ।
ਹਲੋ।
ਨਹੀਂ, ਪਾਣੀ ਦੀ।
ਨਹੀਂ, ਬਸ।
ਲੈ ਆ ਪੁੱਤ।
ਇੱਕ ਡਾਲ ਦੇ, ਡਾਲੋ, ਆ ਡਾਲੋ, ਦੋ ਡਾਲੋ, ਦੋ।
ਉੱਥੇ, ਉੱਥੇ ਅੰਦਰ, ਅੰਦਰ। ਮਸ਼ੀਨ ਬੁਲਾ ਜਿਹੜੀ ਨਵੀਂ ਲਿਆਂਦੀ ਆ। ਪਿੱਛੇ ਹੀ ਆ। ਨਾਲ ਹੀ ਆਏਗੀ। ਕੋਈ ਬੈਠ ਆ ਦੇ ਦੇ।
ਆਓ।
ਚਾਹ ਪੱਤੀ।